ਅੱਜ ਜਿੱਥੇ ਨੌਜਵਾਨ ਪੀੜ੍ਹੀ ਰੋਜ਼ਗਾਰ ਦੇ ਲਈ ਸਰਕਾਰਾਂ ਨੂੰ ਕੋਸਦੀ ਹੋਈ ਦਿਸਦੀ ਹੈ, ਉੱਥੇ ਕੁਝ ਅਜਿਹੇ ਲੋਕ ਵੀ ਨੇ ਜੋ ਕਿ ਸਰਕਾਰਾਂ ਦੇ ਨਹੀਂ ਬਲਕਿ ਆਪਣੇ ਬਲਬੂਤੇ ਤੇ ਅਗਾਂਹ ਵੱਧਦੇ ਨਜ਼ਰ ਆਏ ਨੇ, ਹਿੰਮਤ ਰੱਖਦੇ ਨੇ। ਅਜਿਹੀ ਇੱਕ ਸ਼ਖਸੀਅਤ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਹਾੜਾ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜੋ ਕਿ ਆਪ ਤਾਂ ਪਝੱਤਰ ਸਾਲ ਤੋਂ ਵਧੇਰੇ ਉਮਰ ਦੀ ਹੈ, ਪਰ ਮਹਿਲਾਵਾਂ ਦੇ ਲਈ ਮਿਸਾਲ ਕਾਇਮ ਕਰਦੀ ਹੋਈ ਦਿਸ ਰਹੀ ਹੈ। ਇਸ ਮਹਿਲਾ ਦੇ ਵੱਲੋਂ ਸਵੈ ਰੋਜ਼ਗਾਰ ਚਲਾਇਆ ਜਾ ਰਿਹਾ ਹੈ, ਜਿੱਥੇ ਆਪਣੇ ਘਰ ਦੇ ਵਿੱਚ ਹੀ ਆਪਣਾ ਯੋਗਦਾਨ ਦਿੱਤਾ ਜਾ ਰਿਹਾ ਹੈ, ਉੱਥੇ ਬਾਕੀ ਮਹਿਲਾਵਾਂ ਨੂੰ ਵੀ ਆਪਣੇ ਕਿੱਤੇ ਦੇ ਨਾਲ ਜੋੜ ਉਹਨਾਂ ਦੀ ਆਮਦਨ ਦੀ ਵਿਵਸਥਾ ਕਰ ਰਹੀ ਹੈ।
ਤੇ ਇਹ ਉਸ ਦਿਨ, ਜਿਸ ਦਿਨ ਕੀਤਾ ਹਾ, ਉਸ ਦਿਨ ਤੇ ਲੋਕ ਬੜਾ ਮਜ਼ਾਕ ਉਡਾਉਂਦੇ हे, ਕਨੇ ਉਹ ਮਾਹੌਲ ਕੁਛ ਹੋਰ ਹਾ ਭਈ ਮਤਲਬ ਨੇਹੇ ਬਾਹਰ ਜਾਣ ਦਿੰਦੇ, ਘੁੰਗਟ ਕੱਢਦੀਆਂ ਹਾਂ। ਪਰ ਅੱਜ ਅਸ ਇਸ ਇਸ ਜਗ੍ਹਾ ਪਰ ਪੁੱਜੇ ਆਂ ਭਈ ਜਿੱਥੇ ਭਈ ਮਤਲਬ ਸਾਰਾ ਪਿੰਡ ਹੁਣ ਕਹਿੰਦਾ ਭਈ ਇਹ ਠੀਕ ਜਿਹੜੀਆਂ ਮਤਲਬ ਚਲੀਆਂ ਨ ਤੇ ਠੀਕ ਕੰਮ ਕਰਾ ਦੀਆਂ ਨ ਭਈ ਮਤਲਬ। ਤੇ ਬਾਕੀ ਵੀ ਹਰ ਚੀਜ਼ ਦਾ ਅਸ ਸਮਾਨ ਬਣਾਉਂਦੇ ਹਾਂ ਆਪਣੇ ਏਰੀਏ 'ਚ, ਜੋ ਮਤਲਬ ਅਚਾਰ ਹੁੰਦੇ ਨ, ਉਹ ਬਣਾਉਂਦੇ ਹਾਂ, ਜਾਂ ਫੁੱਲ ਬੜੀਆਂ ਬਣਾਉਂਦੇ ਹਾਂ, ਮਾਂਹ ਦੀਆਂ ਬੜੀਆਂ ਬਣਾਉਂਦੇ ਹਾਂ, ਅੰਬ ਚੂਰਾ ਬਣਾਉਂਦੇ ਹਾਂ, ਪਾਪੜ ਬਣਾਉਂਦੇ ਹਾਂ ਤੇ ਮੇਲੇ 'ਚ ਸੇਲ ਕਰਨੇ ਹਾਂ। ਜਿੱਥੇ ਵੀ ਕੋਈ ਮੰਤਰੀ ਆਉਂਦਾ ਉਸलै ਮੈਂ ਜੰਗਲਾਤ ਨਾਲ ਅਸ ਜੁੜੇ ਦੇ ਹਾਂ ਤੇ ਜੰਗਲਾਤ ਵਾਲੇ ਜਿੱਥੇ ਵੀ ਸਾਨੂੰ ਮਤਲਬ ਸੱਦਦੇ ਨਾ, ਗੱਡੀ ਸਾਨੂੰ ਦਿੰਦੇ न। ਤੇ ਪਹਿਲੇ ਤਬਾੜੀ ਸਾਹਿਬ हे, ਉਹਨੇ ਸਾਡੀ ਬੜੀ ਮਦਦ ਕੀਤੀ ਮਤਲਬ। ਤੇ ਹੁਣ ਨਵੇਂ ਡੀ ਡੀ ਐਫ ਓ ਸਾਹਿਬ ਆਏ ਦੇ ਨੇ, ਉਹਨੇ ਵੀ ਸਾਡੀ ਮਦਦ ਕੀਤੀ। ਇੱਕ ਸਾਡੀ ਮੈਡਮ ਹੈ ਸੁਨੀਤਾ ਮੈਡਮ, ਤੇ ਉਹ ਵੀ ਜਿੱਥੇ ਵੀ ਕੁਤੈ ਪ੍ਰੋਗਰਾਮ ਹੋऐ ਸਾਡੇ ਨਾਲ ਜਾਂਦੀ ਹੈ ਤੇ ਸਾਨੂੰ ਲੇਈयै ਜੰਦੀ ਹੈ।
ਪਝੱਤਰ ਸਾਲਾ ਇਹ ਬਜ਼ੁਰਗ ਮਹਿਲਾ ਨੇ ਜਦ ਸੰਨ ਦੋ ਹਜ਼ਾਰ ਦੋ ਦੇ ਵਿੱਚ ਇੱਕ ਕੰਮ ਨੂੰ ਸ਼ੁਰੂ ਕੀਤਾ ਸੀ, ਤਾਂ ਉਸ ਵੇਲੇ ਇਲਾਕੇ ਦੇ ਲੋਕਾਂ ਨੇ ਬਹੁਤ ਸਾਰੀਆਂ ਗੱਲਾਂ ਇਸ ਮਹਿਲਾ ਨੂੰ ਸੁਣਾਈਆਂ ਸੀ, ਪਰ ਲੋਕਾਂ ਦੇ ਤਾਨਿਆਂ ਨੂੰ ਇੱਕ ਪਾਸੇ ਰੱਖਦੇ ਹੋਏ, ਆਪਣੀ ਮੰਜ਼ਿਲ ਵੱਲ ਧਿਆਨ ਦਿੰਦੇ ਹੋਏ ਇਸ ਮਹਿਲਾ ਦੇ ਵੱਲੋਂ ਆਪਣਾ ਕੰਮ ਜਾਰੀ ਰੱਖਿਆ ਤੇ ਪਿੰਡ ਦੀਆਂ ਬਾਕੀ ਮਹਿਲਾਵਾਂ ਨੂੰ ਨਾਲ ਲੈ ਕੇ ਸੈਲਫ ਹੈਲਪ ਗਰੁੱਪ ਸ਼ੁਰੂ ਕੀਤਾ, ਜਿਸ ਦੇ ਵਿੱਚ ਹਲਦੀ, ਆਮ ਪਾਪੜ, ਆਮਲੇ ਦਾ ਅਚਾਰ, ਹਰ ਤਰ੍ਹਾਂ ਦੇ ਮੁਰੱਬੇ, ਅਮਚੂਰ ਤੇ ਹੋਰ ਕਈ ਤਰ੍ਹਾਂ ਦੇ ਸ਼ੁੱਧ ਪ੍ਰੋਡਕਟ ਬਣਾ ਕੇ ਮਾਰਕੀਟ ਦੇ ਵਿੱਚ ਸਪਲਾਈ ਕੀਤੇ ਜਾ ਰਹੇ ਨੇ।
ਤੇ ਸਾਰੇ ਅਸੀਂ ਇਕੱਠੀਆਂ ਹੋ ਕੇ ਬਣਾਉਂਦੇ ਹਾਂ ਸਮਾਨ ਸਾਰਾ ਸਾਡੇ ਮਤਲਬ ਘਰ ਦਾ ਹੀ ਹੈ। ਅੰਬ ਵੀ, ਆਮਲੇ ਵੀ ਸਾਡੇ ਖੇਤਾਂ 'ਚ ਹੀ ਨੇ। ਬਾਕੀ ਫੁੱਲਵੜੀਆਂ ਬਣਾਉਂਦੇ ਆ ਘਰ ਦੇ ਚਾਵਲ ਦਾ ਨਾਲ ਆਪੇ ਮਸ਼ੀਨ ਨਾਲ। ਸਾਰੀਆਂ ਮਿਲ ਕੇ ਤੇ ਸਾਰਿਆਂ ਨੂੰ ਸਾਨੂੰ ਚੰਗਾ ਲੱਗਦਾ, ਟਾਈਮ ਪਾਸ ਹੋ ਜਾਂਦਾ, ਆਪਣਾ ਖਰਚਾ ਨਿਕਲ ਜਾਂਦਾ, ਇਨਕਮ ਸੋਰਸ ਹੋ ਜਾਂਦਾ।
ਨਾਲੇ ਆਪਣਾ ਘਰ ਦਾ ਖਰਚਾ ਵੀ ਚੱਲਦਾ ਹੈ ਆਪਣੇ ਕੋਲ। ਆਪੇ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਮਤਲਬ।
ਅਸੀਂ ਇਸ ਵਿੱਚ ਅਸੀਂ ਦਸ ਮੈਂਬਰ ਹਾਂ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸਾਨੂੰ ਗੌਰਮੈਂਟ ਜਿਹੜੇ ਸਾਨੂੰ ਸਾਡੀ ਸ- ਮਦਦ ਕਰੇ ਤੇ ਅਸੀਂ ਹੋਰ ਆਪਣਾ ਸੈਲਫ ਹੈਲਪ ਗਰੁੱਪ ਜਿਹੜਾ ਅਸੀਂ ਹੋਰ ਵਧਾਈਏ ਤੇ ਅਸੀਂ ਹੋਰ ਕੰਮ ਆਪਣਾ ਵਧਾਈਏ।
ਕਿਹੜੇ ਕਿਹੜੇ ਸਮਾਨ ਇਹਦੇ ਚ ਬਣਦਾ ਹੈਗਾ?
ਇਹਦੇ ਵਿੱਚ ਬਣਦਾ ਹੈਗਾ ਫੁੱਲ ਬੜੀਆਂ, ਆਮ ਪਾਪੜ, ਆਮਲੇ ਦਾ ਅਚਾਰ, ਆਮਲਾ ਕੈਂਡੀ ਤੇ ਹੋਰ ਨਿੰਬੂ ਦਾ ਅਚਾਰ, ਹਰ ਕਿਸਮ ਦਾ ਅਚਾਰ ਅਸੀਂ ਇੱਥੇ ਬਣਾਉਂਦੇ ਹਾਂ ਔਰ ਸ਼ੁੱਧ ਸਾਡਾ ਸਾਰਾ ਸਮਾਨ ਜਿਹੜਾ ਪਿਓਰ ਹੁੰਦਾ ਹੈ, ਸ਼ੁੱਧ ਹੁੰਦਾ।
ਬੇਸ਼ੱਕ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਇਸ ਮਹਿਲਾ ਨੂੰ ਦੇਖਦੇ ਹੋਏ ਪਤਾ ਲੱਗਦਾ ਹੈ ਕਿ ਜੇਕਰ ਚਾਹ ਲਿਆ ਜਾਵੇ ਤਾਂ ਕੋਈ ਵੀ ਮੰਜ਼ਿਲ ਹਾਸਲ ਕਰਨਾ ਬਿਲਕੁਲ ਵੀ ਮੁਸ਼ਕਿਲ ਨਹੀਂ। ਪਠਾਨਕੋਟ ਤੋਂ ਗੁਰਪ੍ਰੀਤ ਮਹਿਤਾ ਦੇ ਨਾਲ ਫਾਸਟਵੇ ਨਿਊਜ਼।